ਸਸਸੀ ਗੱਲ ਦੋਸਤੋ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਤੇ ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵਗੇ ਅੱਜ ਦੀ ਜੋ ਵੀਡੀਓ ਆ ਟਰੈਕਟਰ ਮੰਡੀ ਮਲੋਟ ਦੀ ਹੈ ਸੀਜ਼ਨ ਨੇੜੇ ਆ ਚੁੱਕਿਆ ਤੇ ਅੱਜ ਆਪਾਂ ਗੱਲ ਕਰਾਂਗੇ ਕਿਹੜੇ ਕਿਹੜੇ ਮਾਡਲ ਇੱਥੇ ਪਹੁੰਚੇ ਆ ਤੇ ਕੀ ਕੀ ਡਿਮਾਂਡ ਆ ਮਾਲਕਾਂ ਦੀ ਸੋ ਵੀਡੀਓ ਨਾਲ ਜੁੜੇ ਰਹੋ ਸਭ ਤੋਂ ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਆ ਮਿਹਦਰਾ 265 ਰੰਗ ਰੋਗਨ ਤੁਸੀਂ ਵੀਡੀਓ ਚ ਦੇਖ ਸਕਦੇ ਆ ਸ਼ੋ ਤੋਂ ਮਿਸਿੰਗ ਹੋਇਆ ਤਾਂ ਉਹ ਲੋ ਕੰਪਨੀ ਦੇ 12 24 28 ਦੇ ਬਿਲਕੁਲ ਵਧੀਆ ਕੰਡੀਸ਼ਨ ਦੇ ਟਾਇਰ ਬਿਲਕੁਲ ਨਵੇਂ ਟਾਇਰਾਂ ਵਾਂਗ ਹੀ ਕਹਿ ਸਕਦੇ ਆ ਤੁਸੀਂ ਥੋੜੇ ਮੋਟੇ ਚੱਲੇ ਆ। ਇਹ ਮਾਡਲ ਇਹ 2021 2 ਲੱਖ ਤੇ 20000 ਰੁਪਿਆ ਮਾਲਕਾਂ ਦੀ ਡਿਮਾਰਟ ਹੈ। ਉਸ ਦੇ ਨਾਲ ਆ ਗਿਆ ਇਹ ਨਿੰਦਰਾ 265 ਜੇਸ ਟਰੈਕਟਰ ਦੀ ਗੱਲ ਕਰੀਏ ਇਹਦੇ ਟਾਇਰ ਦੀ ਕੰਡੀਸ਼ਨ ਬੈਕ ਸਾਈਡ ਦੇ 40 45 ਪੈਸੇ ਜੀ। ਰਾਜਸਥਾਨ ਨੰਬਰ RJ10 ਰੰਗ ਰੂਗਨ ਤੁਸੀਂ ਦੇਖ ਸਕਦੇ ਹੋ ਵੀਡੀਓ ਚ ਤੇ 98 ਮਾਡਲ ਆ 1 ਲੱਖ ਤੇ 55000 ਰੁਪਏ ਮਾਲਕਾਂ ਦੀ ਡਿਮਾਂਡ ਆ ਜੀ ਉਸ ਦੇ ਨਾਲ ਆਗੇ ਸੋਨਾ ਲੀਕਾ ਫਰੰਟ ਦੇ ਟਾਇਰ ਬਿਲਕੁਲ ਨਵੇਂ ਪਾਇਆ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਆਪਾਂ 40 45 ਪੈਸੇ ਕਹਿ ਸਕਦੇ ਹਾਂ ਸੀਐਟ ਦੇ ਟਾਇਰ ਆ 14 ਦੇ ਟਾਇਰਾਂ ਚ 2000 ਇੱਕ ਮਾਡਲ ਆਈ 2 ਲੱਖ ਰੁਪਇਆ ਮਾਲਕਾਂ ਦੀ ਡਿਮਾਂਡ ਆਈ ਤੇ ਨਾਲ ਆ ਗਿਆ ਜੀ ਨੰਬਰ ਇਸੋਨਾਲੀਕਾ 50 ਹੀ ਸੀ ਉਹਦੇ ਨਾਲ ਆ ਗਿਆ ਸਵਰਾਜ 744 ਬਿਲਕੁਲ ਨਵੇਂ ਟਾਇਰਾਂ ਚ ਆਈ ਬੈਕ ਸਾਈਡ ਦੇ ਐਮ ਆਰਫ ਦੇ ਟਾਇਰ ਆ 13 ਦੇ ਟਾਇਰਾਂ ਚ ਮਾਡਲ ਏ ਅਜੇ ਮਾਰਕਾ ਲੱਗਿਆ ਨਹੀਂ ਟਰੈਕਟਰ ਮੰਡੀ ਚਾ ਕੇ ਲੱਗੇ ਲੱਗਦਾ ਹੀ ਬਾਕੀ ਕੋਸ਼ਿਸ਼ ਕਰਦੇ ਹਾਂ ਜੇ ਕੋਈ ਮਾਰਕਾ ਹੋਇਆ ਤਾਂ ਜਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ ਇਹ ਇਸ ਟਰੈਕਟਰ ਦੇ ਅਜੇ ਮਾਰਕਰ ਲੱਗਿਆ ਨਹੀਂ ਉਸ ਦੇ ਨਾਲ ਆ ਗਿਆ 97 ਮਾਡਲ 724 ਟਾਇਰ ਬੈਕ ਸਾਈਡ ਦੇ ਜਿਹੜੇ ਕਾਸੇ ਪਏ ਹੋਏ ਆ ਫਰੰਟ ਵਾਲੇ ਠੀਕ ਠਾਕ ਹੀ 97 ਮਾਡਲ ਦੀ ਡਿਮਾਂਡ ਹੈ ਇੱਕ 35 ਹੈ ਜੀ ਇਸ ਦੇ ਨਾਲ ਆ ਗਿਆ ਯੈਸ਼ਰ 95 ਮਾਡਲ ਪੰਜਾਬ ਨੰਬਰ ਟਰੈਕਟਰ 120000 ਰੁਪਏ ਦੀ ਡਿਮਾਂਡ ਰੰਗ ਰੋਗੰਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ ਟਾਇਰਾਂ ਦੀ ਬੈਕ ਸਾਈਡ ਦੀ ਕੰਡੀਸ਼ਨ 40 ਤੋਂ 45% ਕਹਿ ਸਕਦੇ ਹਾਂ ਉਸ ਦੇ ਨਾਲ ਆ ਗਈ 244 ਸ਼ਰਕਹੋਰ 2016 ਮਾਡਲ 3 ਲੱਖ ਰੁਪਿਆ ਪੂਰੀ ਮਾਲਕਾਂ ਦੀ ਡਿਮਾਂਡ ਆ ਚਾਰੇ ਟਾਇਰ ਵਧੀਆ ਕੰਡੀਸ਼ਨ ਤੇ ਪਏ ਤੇ ਰੰਗ ਰੋਗੰਜਾ ਵੀ ਟਰੈਕਟਰ ਬਿਲਕੁਲ ਸਾਫ਼ ਹੈ ਉਸ ਦੇ ਨਾਲ ਆ ਗਈ ਸੋਨਲਿਕਾ 730 2004 ਮਾਡਲ 1,75,000 ਰੁਪਇਆ ਮਾਲਕਾਂ ਦੀ ਡਿਮਾਂਡ ਹੈ ਟਾਇਰਾਂ ਦੀ ਕੰਡੀਸ਼ਨ ਜੋ ਠੀਕ ਠਾਕ ਹੈ ਉਸਦੇ ਨਾਲ ਆ ਗਈ ਫਾਰਮ 5096 ਮਾਡਲ ਰਾਜਸਥਾਨ ਨੰਬਰ 1,50,000 ਰੁਪਇਆ ਮਾਲਕਾਂ ਦੀ ਡਿਮਾਂਡ ਹੈ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਪੂਰੀ ਸਾਫ਼ ਹੈ ਉਸਦੇ ਨਾਲ ਆ ਗਈ 96 ਮਾਡਲ ਫਾਰਮ 5096 ਮਾਡਲ 1,35,000 ਰੁਪਇਆ ਟਾਇਰ ਕੱਟੇ ਪਿਆ ਹਰਿਆਣਾ ਨੰਬਰ ਹੈ ਉਸ ਦੇ ਨਾਲ ਆ ਗਿਆ 98 11 99 ਮਾਡਲ ਦਾ 2 ਲੱਖ ਤੇ 10000 ਰੁਪਿਆ ਮਾਲਕਾਂ ਦੀ ਡਿਮਾਂਡ ਟਾਇਰ ਜੋ ਕਾਸੇ ਪਿਆ ਰੰਗ ਰੋਗਨ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਉਸ ਦੇ ਨਾਲ ਆ ਗਿਆ 2008 ਮਾਡਲ 35 ਪੰਜਾਬ ਨੰਬਰ ਦਾ 2 ਲੱਖ ਤੇ 65000 ਰੁਪਿਆ ਡਿਮਾਂਡ ਆ ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਆ ਤੇ 13 ਦੇ ਟਾਇਰਾਂ ਚ ਆ ਜੀ ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਹੀ ਸਾਫ਼ ਹੈ ਜੀ ਚੱਲ ਭੈਣੇ ਚਲੋ ਉਸ ਦਿਨ ਆ ਲਾ ਗਿਆ ਇਸ ਬਿਲਕੁਲ ਸਾਫ ਟਾਇਰਾਂ ਚਾ ਟਰੈਕਟਰ ਰੰਗ ਰੋਗਨ ਦਾ ਵੀ ਪੂਰਾ ਸਾਫ ਆਈ ਉਸ ਦਿਨ ਆ ਗਿਆ 2013 ਮਾਡਲ ਇਸ 3 ਲੱਖ ਰੁਪਿਆ ਪੂਰਾ ਮਾਲਕਾਂ ਦੀ ਡਿਮਾਂਡ ਆ ਇਹ 550 ਪਾਵਰ ਸਟੇਮ ਹੈ ਜੀ 855 ਦਾ ਮਾਰਕਾ ਲੱਗਿਆ ਹੋਇਆ ਜੀ 2013 ਮਾਡਲ ਆ 4 ਲੱਖ ਤੇ 20000 ਰੁਪਿਆ ਮਾਲਕਾਂ ਦੀ ਡਿਮਾਂਡ ਆ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ ਜੀ ਤੇ ਰੰਗ ਰੋਗੰਦਾ ਵੀ ਟਰੈਕਟਰ ਸਾਫ਼ ਆ ਪਾਵਰ ਸਟੇਜ ਹੈ ਜੀ ਉਸ ਦੇ ਨਾਲ ਆ ਗਿਆ ਜੀ 2007 ਮਾਡਲ ਐਸ਼ਰ 1 ਲੱਖ ਤੇ 52000 ਰੁਪਿਆ ਡਿਮਾਂਡ ਆ ਟਾਇਰ ਆ ਜੋ ਇਸ ਦੇ ਬੈਕ ਸਾਈਡ ਦੇ ਥੋੜੇ ਜਿਹਾ ਧਾਕੀ ਹੈ ਲੋ ਵੀ ਦੋਸਤੋ ਜਿਹੜਾ ਤੁਹਾਨੂੰ ਆਪਾਂ ਟਰੈਕਟਰ ਏਸ ਵਿਖਾਇਆ ਸੀ ਤੇ ਇਸ ਟਰੈਕਟਰ ਦੀ ਵੀ ਤੁਹਾਨੂੰ ਜਾਣਕਾਰੀ ਦਿੱਤੀ ਸੀ 2008 ਮਾਡਲ 2 ਲੱਖ ਤੇ 65000 ਰੁਪਿਆ ਸੋਨਾਲਿਕਾ ਵਧੀਆ ਸਾਫਟ ਹੈ ਰਾਂ ਚ ਟਰੈਕਟਰ ਆ ਪੰਜਾਬ ਨੰਬਰ ਆ ਪੀ ਵੀ 54 ਤੇ ਉਸ ਦੇ ਨਾਲ ਇਹ ਮੈਸੀ ਆ ਇਹ ਤਾਂ ਹਰਿਆਣਾ ਨੰਬਰ ਆ ਬਾਈ ਰਾਜਸਥਾਨ ਨੰਬਰ ਆ ਪੰਜਾਬ ਚ ਨਾ ਇਹ ਟਰੈਕਟਰ ਡਬਲ ਕਲੱਚ ਆ 2002 ਮਾਡਲ ਆ 1 ਲੱਖ ਤੇ 85000 ਰੁਪਿਆ ਮਾਲਕਾਂ ਦੀ ਡਿਮਾਂਡ ਆ ਟਾਇਰਾਂ ਦੀ ਕੰਡੀਸ਼ਨ ਆ ਫਰੰਟ ਵਾਲੇ ਤਾਂ ਬਿਲਕੁਲ ਨਵੇਂ ਆ ਬੈਕ ਸਾਈਡ ਦੇ 11 ਦੀ ਕੰਡੀਸ਼ਨ ਵੀ ਪੂਰੀ ਸਾਫ ਆ 14 ਦੇ 14 ਚ ਤੁਸੀਂ ਵੀਡੀਓ ਚ ਰੰਗ ਰੋਗਣੇ ਦੇ ਦੇਖ ਸਕਦੇ ਤੇ 2013 ਮਾਡਲ ਆਪ ਤੁਹਾਨੂੰ ਇਸ ਵਕਾਹਿਆ ਇਸ ਵੀਡੀਓ ਚ ਉਹਨਾਂ ਦੇ ਮਾਲਕ ਮਿਲ ਗਏ ਤੇ ਉਹਨਾਂ ਦਾ ਨੰਬਰ ਤੁਹਾਡੇ ਨਾਲ ਕਰਦੇ ਆ ਸ਼ੇਅਰ ਕਿਸੇ ਵੀ ਬਾਈ ਨੂੰ ਟਰੈਕਟਰ ਪਸੰਦ ਆਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਲਓ ਸਤਿ ਸ਼੍ਰੀ ਅਕਾਲ ਬਾਈ ਜੀ ਕੀ ਨਾਮ ਹੈ ਬਾਈ ਜੀ ਕਰਮਜੀਤ ਬਾਈ ਕਰਮਜੀਤ ਸਿੰਘ ਬਾਈ ਦਾ ਨਾਮ ਲੋਕਲੀ ਇਮਪੋਰਟ ਦਾ ਜੀ ਆ ਦੁਕਾਨ ਹੀ ਆ ਕੋ ਸ਼ਾਪ ਹੀ ਹੈ ਆਪਣਾ ਪ੍ਰੀਤ ਟਰੈਕਟਰ ਵਾਲੀ ਤੇ ਮਾਨ ਟਰੈਕਟਰ ਵਾਲੀ ਵਰਕਸ਼ਾਪ ਹੈ ਬਾਈ ਦੀ ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ 93171 94171 10221 10221 ਆਪਣੇ ਕੋਲੇ ਹੋਰ ਵੀ ਟਰੈਕਟਰ ਹੁੰਦੇ ਆ ਜੀ ਪਰ ਇੰਨਾ ਕਹਿ ਦਿਓ ਮੇਰਾ ਵੀਰ ਬਾਣੇ 10:00 ਤੋਂ ਲੈ ਕੇ 5:00 ਵਜੇ ਤੱਕ ਫੋਨ ਸੁਣੇ ਠੀਕ ਆ ਜੀ ਜਿਹੜਾ ਫੋਨ ਬੇਨਤੀ ਹੈ ਬਾਈ ਦੀ ਸਵੇਰ 10:00 ਤੋਂ ਲੈ ਕੇ ਤੇ ਸ਼ਾਮ ਦੇ 5:00 ਵਜੇ ਤੱਕ ਕਾਲ ਕਰਿਆ ਕਰੋ ਕਿਉਂਕਿ ਅੱਗੇ ਪਿੱਛੇ ਆਪਣੇ ਕੰਮ ਵੀ ਉਹਨਾਂ ਨੇ ਕਰਨੇ ਹੁੰਦੇ ਆ ਟਰੈਕਟਰ ਖਰੀਦਦੇ ਵੀ ਆ ਪੁਰਾਣੇ ਲਓ ਜੀ ਜੇ ਕਿਸੇ ਨੇ ਵੇਚਣਾ ਵੀ ਹੋਵੇ ਟਰੈਕਟਰ ਤੇ ਬਾਈ ਦਾ WhatsApp ਨੰਬਰ ਵੀ ਇਹੀ ਆ ਤੇ ਤੁਸੀਂ ਸੰਪਰਕ ਕਰ ਸਕਦੇ ਆ ਬਾਈ ਨੂੰ ਫੋਟੋਆਂ ਆ ਪਾ ਕੇ ਟਰੈਕਟਰ ਖਰੀਦ ਵੀ ਸਕਦੇ ਆ ਤੇ ਵੇਚ ਵੀ ਸਕਦੇ ਆ ਲਾਜ ਉਸ ਦਿਨ ਅਲਾਗ ਅਮਿੰਦਰਾ 475 ਰੰਗ ਰੂਮ ਨਾਲ ਬਿਲਕੁਲ ਕੋਕਾ ਪੀਸਾ ਜੀ ਟਾਇਰਾਂ ਦੀ ਕੰਡੀਸ਼ਨ ਵੀ ਸਾਫ ਪਈ ਹੈ ਫਰੰਟ ਦੇ ਬਿਲਕੁਲ ਨਵੇਂ ਬੈਕ ਸਾਈਡ ਦੇ ਟਾਇਰ 13 ਦੇ ਆ ਆਪਾਂ 45 ਕੇ ਪੈਸੇ ਗੁੱਡੀ ਕਹਿ ਸਕਦੇ ਆ 2010 ਮਾਡਲ 2 ਲੱਖ ਤੇ 5000 ਰੁਪਇਆ ਮਾਲਕ ਦੀ ਡਿਮਾਂਡ ਹੈ ਉਸ ਦੇ ਨਾਲ ਆ ਗਿਆ ਸੋਨਾਲੀਕਾ ਡੀਆਈ 60 RX ਟਾਇਰ ਆਪਾਂ ਇਹਦੇ 50% ਕੰਡੀਸ਼ਨ ਕਹਿ ਸਕਦੇ ਆ ਪਾਵਰ ਸਟੀਅਰ ਨਾਲ ਫਰੰਟ ਦੇ ਟਾਇਰ ਬਿਲਕੁਲ ਸਾਫ ਆ 2013 ਮਾਡਲ ਆ ਰਾਜਸਥਾਨ ਨੰਬਰ ਹੈ 385000 ਰੁਪਿਆ ਮਾਲਕਾਂ ਦੀ ਡਿਮਾਂਡ ਆ ਜੀ ਟਰੈਕਟਰ ਰੰਗ ਰੋਗ ਨਾਲੋਂ ਬਿਲਕੁਲ ਸਾਫ ਆ ਜੀ ਉਹਦੇ ਨਾਲ ਆ ਗਿਆ 3630 ਨਿਊ ਹਾਲੈਂਡ ਸੁਪਰ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ ਬੈਕ ਸਾਈਡ ਦੇ 14 ਦੇ ਟਾਇਰ ਆ ਜੀ ਇਹਦੇ ਤੇ ਗੱਡੀ ਸਾਫ ਪਈ ਹੈ ਟਾਇਰਾਂ ਦੀ ਫਰੰਟ ਦੇ ਟਾਇਰ ਵਧੀਆ 2012 ਮਾਡਲ ਆਈ 3,85,000 ਰੁਪਇਆ ਡਿਮਾਂਡ ਆ ਮਾਲਕਾਂ ਦੀ ਪਾਵਰ ਸਟੇਰ ਨਾਲ ਉਹਦੇ ਨਾਲ ਆ ਗਏ ਸ਼ਰੀ 380 ਟਾਇਰ ਆ ਪੱਦ ਦੇ ਕਹਿ ਸਕਦੇ ਨੇ 50 ਕੇ ਪੈਸੇ ਬੈਕ ਸਾਈਡ ਦੇ 13 ਦੇ 13 ਚ 프ਰੰਟ ਦੇ ਟਾਇਰ ਵੀ ਠੀਕ ਪੈ ਹੈ 2013 ਮਾਡਲ ਦੀ ਡਿਮਾਂਡ ਦੋ 80 ਆਈ ਇਹ ਪਾਵਰ ਨਹੀਂ ਉਸ ਦੇ ਨਾਲ ਆ ਗਏ 85599 ਮਾਡਲ 192000 ਰੁਪਇਆ ਡਿਮਾਂਡ ਆਈ ਕਿ ਬੈਕ ਸਾਈਡ ਦੇ ਟਾਇਰ ਜਿਹੜੇ ਐਮਰਫ ਦੇ ਆ ਗੁੱਡੀ ਕਾਫੀ ਪਈ ਥੋੜੇ ਜਿਹਾ ਖੁਸ਼ਕਾਈ ਫਰੰਟ ਦੇ ਜੇਕੇ ਦੇ ਬਿਲਕੁਲ ਸਾਫ ਹੈ ਰੰਗ ਰੂਪ ਨੂੰ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਟਰੈਕਟਰ ਦਾ ਹੈ ਜੀ ਉਸ ਦੇ ਨਾਲ ਆ ਗਈ ਐਸ਼ਰ 2012 ਮਾਡਲ 2 ਲੱਖ ਤੇ 19000 ਰੁਪਇਆ ਮਾਲਕਾਂ ਦੀ ਡਿਮਾਂਡ ਆ ਟਾਇਰ ਜਿਹੜੇ ਬੈਕ ਸਾਈਡ ਦੇ ਵੀ ਨਵੇਂ ਆ ਤੇ ਫਰੰਟ ਦੇ ਵੀ ਨਵੇਂ ਆ ਸ਼ੋਤੋ ਜੋ ਰੰਗ ਜਰੂਰ ਮਿਸਿੰਗ ਹੋਇਆ ਜੀ ਇਹਦਾ ਉਹਦੇ ਨਾਲ ਆ ਗਿਆ ਜੀ 3600 ਫੋਰਡ 92 ਮਾਡਲ 1 ਲੱਖ ਤੇ 40000 ਰੁਪਿਆ ਡਿਮਾਂਡ ਹਰਿਆਣਾ ਨੰਬਰ ਆ ਟਾਇਰ ਪੰਜਾਬ ਕੇ ਪੈਸੇ ਬੈਕ ਸਾਈਡ ਦੇ ਫਰੰਟ ਦੇ ਟਾਇਰ ਵੀ ਠੀਕ ਠਾਕ ਆ ਰੰਗ ਰੋਗਨ ਤੁਸੀਂ ਵੀਡੀਓ ਵਿੱਚ ਟਰੈਕਟਰ ਦਾ ਦੇਖ ਸਕਦੇ ਹੋ ਜੋ ਵੀ ਲੋ ਜੀ ਉਸ ਦੇ ਨਾਲ ਆ ਗਿਆ ਸੋਨਾ ਲੀਕਾ ਡੀ ਆਈ 50 ਐਕਸ ਬਿਲਕੁਲ ਨਵੇਂ ਟਾਇਰਾਂ ਚ ਪਾਵਰ ਸਟੀਅਰ ਨਾਲ ਹਾਂ ਤੇ ਇਹ ਮਾਡਲ ਕਿੰਨਾ ਇਹ 2019 ਡਿਮਾਂਡ ਡਿਮਾਂਡ ਆ ਲਿਖੀ ਹੈ ਇਹ ਤਾਂ ਲਿਖੀ ਹੈ ਤੂੰ ਲੈਸ ਵਾਵਾ ਕਰਨੀ ਹੁੰਦੀ ਆ ਹੋੜ ਆ ਜਾਏਗਾ 10-20 ਹਜ਼ਾਰ ਦੱਸ ਦੇਗਾ ਹਾਂ 5-15 ਡਿਮਾਂਡ ਆ ਬਾਈ ਤੀ ਕਹਿੰਦਾ 10-20 ਹਜ਼ਾਰ ਰੁਪਏ ਉੱਪਰੋਂ ਹੋਰ ਚੱਕ ਦਾਂਗੇ ਫੱਟੇ ਤੇ ਟਰੈਕਟਰ ਬਿਲਕੁਲ ਕੋਕਾ ਪੀਸ ਆ ਨਵਾਂ ਜੀ ਬਿਲਕੁਲ ਪੰਜਾਬ ਪੰਜਾਬ ਨੰਬਰ ਪੰਜਾਬ ਨੰਬਰ ਹੈ ਪੰਜਾਬ ਨੰਬਰ ਟਰੈਕਟਰ ਆ ਤੇ ਸਾਈਡ ਗিয়ার ਆ ਹਾਂ ਪਹਿਲੇ ਦੀ ਸਖਤ ਆ ਲੋੜ ਹੈ ਸਖਤ ਲੋੜ ਆ ਪੈਸਾ ਦੀ ਕੈਨੇਡਾ ਜਾਣਾ ਹੈ ਕੈਨੇਡਾ ਜਾਣਾ ਮੁੰਡੇ ਨੇ ਹੈ ਤੇ ਗੋਰੀ ਲਿਆਉਣੀ ਹੈ ਉਥੋਂ ਲਓ ਬਈ ਸਖਤ ਪੈਸਿਆਂ ਦੀ ਲੋੜ ਕਰਕੇ ਤੁਹਾਨੂੰ ਮਾਨਤਾਨ ਕਾਫੀ ਮਿਲ ਜੂ 2019 ਚੋਂ ਤੇ ਮੋਬਾਈਲ ਨੰਬਰ ਦੱਸੋ ਜੀ 94176 94176 78267 78267 ਨਾ ਕੀ ਇਹ ਬਈ ਦਾ ਅਫਤੀਸ਼ ਕੁਮਾਰ ਅਫਤੀਸ਼ ਕੁਮਾਰ ਲਓ ਜੀ ਤੁਸੀਂ ਦੇਖ ਸਕਦੇ ਆ ਟਰੈਕਟਰ ਤੁਹਾਨੂੰ ਸਾਰਾ ਇਧਰਲੀ ਸਾਈਡ ਤੋਂ ਵੀ ਦਿਖਾ ਦਿੰਨਾ ਪੂਰਾ ਸਾਫ ਕੰਡੀਸ਼ਨ ਦਾ ਟਰੈਕਟਰ ਇਹ ਹਾਈ ਲੋ 211 ਚ ਨੰਬਰ ਮਾਲਕ ਦਾ ਪਤਾ ਨੂੰ ਬੋਲਦਾ ਕਿਸੇ ਨੂੰ ਵੀ ਟਰੈਕਟਰ ਪਸੰਦ ਆਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਉਸ ਦੇ ਨਾਲ ਆ ਗਈ 4511 ਟਾਇਰ ਜੋ ਬਿਲਕੁਲ ਕਾਸੇ ਪਏ ਹੋਏ ਆ ਬੈਕ ਸਾਈਡ ਦੇ ਆਪਾਂ ਖਤਮ ਹੀ ਕਹਿ ਸਕਦੇ ਹ ਗੁਡਇਰ ਦੇ ਟਾਇਰ ਆ 2000 ਮਾਡਲ ਆ 1 ਲੱਖ ਤੇ 40000 ਰੁਪਿਆ ਮਾਲਕ ਦੀ ਡਿਮਾਂਡ ਆ ਰੰਗ ਰੋਗਨ ਜੋ ਵੀ ਆ ਤੁਸੀਂ ਵੀਡੀਓ ਚ ਦੇਖ ਸਕਦੇ ਹੋ ਉਸ ਦੇ ਨਾਲ ਆਇਆ 750 ਸੋਨਾ ਲੀਕਾ ਟੈਰਸ ਦੇ ਵੀ ਬਿਲਕੁਲ ਗੋਲ ਹੋਏ ਪਏ ਰੰਗ ਰੋਗਾਂ ਤੁਸੀਂ ਦੇਖ ਸਕਦੇ ਆ ਵੀਡੀਓ ਚ ਠੀਕ ਠਾਕ ਆ 2009 ਮਾਡਲ ਆ 2 ਲੱਖ ਤੇ 65000 ਰੁਪਿਆ ਡਮਾਂਡ ਆ ਜੀ ਸੜਕ ਤੇ ਜਿਆਦਾ ਚੱਲਾ ਲੱਗਦਾ ਟਰੈਕਟਰ ਕੋਲ ਟਾਇਰ ਬਿਲਕੁਲ ਹੀ ਗੋਲ ਹੋ ਚੁੱਕੇ ਉਸ ਤੇ ਨਾਲ 475 ਟੈਰਾਂ ਦੀ ਕੰਡੀਸ਼ਨ ਇਹਦੀ ਵੀ ਤੁਸੀਂ ਦੇਖ ਸਕਦੇ ਆ ਵੀਡੀਓ ਚ ਕਸੇ ਪਈ ਯੂਈਫ ਹੋਲੇ 68 ਮਾਡਲ ਆ 1 ਲੱਖ ਤੇ 10000 ਰੁਪਿਆ ਡਿਮਾਂਡ ਆ ਜੀ ਉਹਦੇ ਨਾਲ ਆ ਗਈ ਫਾਰਮ 60 ਬਿਲਕੁਲ ਬੈਕ ਸਾਈਡ ਦੇ ਨਵੇਂ ਟਾਇਰ ਆ ਜੀ ਪਾਵਰ ਸਟੀਅਰ ਨਾਲ 2011 ਮਾਡਲ ਆ ਪੰਜਾਬ ਨੰਬਰ 3 ਲੱਖ 90000 ਰੁਪਿਆ ਡਿਮਾਂਡ ਆ ਜੀ ਬੀਕੇਟੀ ਦੇ ਬੈਕ ਸਾਈਡ ਦੇ ਟਾਇਰ ਆ 14 ਦੇ ਟਾਇਰਾਂ ਦਾ ਟਰੈਕਟਰ ਹੋਰ ਫਾਰਮ ਸੈੱਟ ਵੀ ਖੜੇ ਉੱਤੇ ਮਾਰ ਖੜੇ ਹੋ ਉਹਦੇ ਨਾਲ ਆ ਗਈ ਸੋਨਲਿਕਾ 35 ਰੰਗ ਰੂਗਨ ਤੁਸੀਂ ਵੀਡੀਓ ਚ ਦੇਖ ਸਕਦੇ ਹੋ ਠੀਕ ਠਾਕ ਜੀ ਸ਼ੋਅ ਤੋਂ ਮਿਸਿੰਗ ਹੋਇਆ ਫਰੰਟ ਦੇ ਟਾਇਰ ਨਵੇਂ ਆ ਬੈਕ ਸਾਈਡ ਦੇ ਟਾਇਰ ਕਾ ਸਕਿਆ ਜੀ 2006 ਮਾਡਲ 1 ਲੱਖ ਤੇ 77000 ਰੁਪਿਆ ਮਾਲਕ ਦੀ ਡਿਮਾਂਡ ਹੈ ਤੁਹਾਡਾ ਹੀ ਇਹ ਹਾਂਜੀ ਹਾਂਜੀ ਉਹ ਫਾਰਮ ਵੀ ਹਾਂਜੀ ਉਹ ਵੀ ਆਪਣਾ ਪੰਜਾਬ ਨੰਬਰ ਹੈ 17 ਮਾਡਲ ਤੇ ਇੱਥੋਂ ਲੈ ਕੇ ਆ ਸਾਰੇ ਟਰੱਕ ਥੋੜੀ ਆਪਣੇ ਹਾਂਜੀ ਠੀਕ ਹੈ ਜੀ ਉਸ ਦੇ ਨਾਲ ਆ ਗਿਆ ਜੀ 96 ਮਾਡਲ ਦਾ ਇਸ਼ਾਰ 1 ਲੱਖ ਤੇ 15000 ਰੁਪਿਆ ਡਿਮਾਂਡ ਹੈ ਪੰਜਾਬ ਨੰਬਰ ਹੈ ਜੀ ਇਹ ਵੀ ਪੰਜਾਬ ਨੰਬਰ ਹੈ ਜੀ ਟੈਰਸ ਦੇ ਵੀ ਕਾਸੇ ਪਏ ਹੋਏ ਆ ਜੀ ਬੈਕ ਸਾਈਡ ਦੇ ਥੋੜੀ ਜਿਹੀ ਗੁੱਡੀ ਤੱਕੀ ਆ ਆ ਗਿਆ ਜੀ 265 A ਕਿੰਨਾ ਜੀ ਇਹ ਮਾਡਲ ਹੈਗਾ ਜੀ 94 94 145 ਦੀ ਡਿਮਾਂਡ ਆ ਜੀ ਨੰਬਰ ਇਹ ਵੀ ਪੰਜਾਬ ਆ ਇਹ ਵੀ ਪੰਜਾਬ ਆ ਜੀ ਹਾਂਜੀ ਉਸ ਦੇ ਨਾਲ ਆ ਗਿਆ 241 NC ਇਹ ਵੀ ਪੰਜਾਬੀ ਆ ਇਹ ਪੰਜਾਬ ਨੰਬਰ PB 60 ਜੀ APB 60 ਇਹ ਵੀ ਪੰਜਾਬ 98 ਮਾਡਲ 1,35,000 ਰੁਪਏ ਡਿਮਾਂਡ ਆ ਜੀ ਹਾਂ ਆਪਣਾ ਨੰਬਰ ਵਿੱਚ ਫੀਟ ਹਾਂਜੀ ਹਾਂਜੀ ਜ਼ਰੂਰ ਉਸ ਦੇ ਨਾਲ ਆ ਗਿਆ 99 ਮਾਡਲ ਇਹਦੀ ਸਿਰਫ 82000 ਰੁਪਇਆ ਡਿਮਾਂਡ ਹੈ ਵੀ ਪੰਜਾਬ ਨੰਬਰ ਆ ਪੀ ਵੀ 04 ਤੇ ਇਹਨਾਂ ਸਾਰੇ ਟਰੈਕਟਰਾਂ ਦਾ ਮਾਲਕ ਆਪਣੇ ਕੋਲ ਹੈ ਜ ਉਹਨਾਂ ਦਾ ਨੰਬਰ ਤੁਹਾਡੇ ਨਾਲ ਕਰਦੇ ਆ শেয়ার ਕਿਸੇ ਵੀ ਬਾਈ ਨੇ ਲੈਣਾ ਹੋਵੇ ਟਰੈਕਟਰ ਫਾਰਮ 60 ਡੀ ਆਈ 35 ਤੇ ਤੁਸੀਂ ਆ ਜਿੰਨੇ ਵੀ ਦਿਖਾਏ ਆਇਸ਼ਰ ਤੇ 265 ਮਾਲਕ ਤੋਂ ਤੁਸੀਂ ਲੈ ਸਕਦੇ ਆ ਸੱਸੀ ਗੱਲ ਬਾਈ ਜੀ ਕੀ ਨਾਮ ਹੈ ਬਾਈ ਜੀ ਹਰਜਿੰਦਰ ਸਿੰਘ ਹੈ ਹਰਜਿੰਦਰ ਸਿੰਘ ਬਾਈ ਦਾ ਨਾਮ ਹੈ ਲੋਕਲ ਮਲੋੜ ਤੋਂ ਹੀ ਹਾਂਜੀ ਹਾਂ ਜੇ ਆਪਣਾ ਮੋਬਾਈਲ ਨੰਬਰ ਦੱਸੋ ਜੀ 98156 98156 56920 56920 ਲੋ ਜੀ ਟਰੈਕਟਰ ਖਰੀਦਦੇ ਵੀ ਆ ਤੁਸੀਂ ਜੇ ਕਿਸੇ ਨੇ ਵੇਚਣਾ ਹੋਵੇ ਤੁਹਾਨੂੰ ਹੀ ਹਾਂਜੀ ਹਾਂਜੀ WhatsApp ਨੰਬਰ ਤੁਹਾਡਾ ਇਹੀ ਹੈ ਜੀ ਇਹੀ ਹੈ ਲੋ ਜੀ ਜੇ ਕਿਸੇ ਬਾਈ ਨੇ ਕੋਈ ਟਰੈਕਟਰ ਵੇਚਣਾ ਵੀ ਹੋਵੇ ਤਾਂ WhatsApp ਨੰਬਰ ਤੁਸੀਂ ਬਾਈ ਜੀ ਦਾ ਤੁਹਾਨੂੰ ਸ਼ੇਅਰ ਕਰਤਾ ਫੋਟੋ ਭੇਜ ਕੇ ਗੱਲਬਾਤ ਕਰ ਸਕਦੇ ਜੇ ਕੋਈ ਟਰੈਕਟਰ ਖਰੀਦਣਾ ਵੀ ਚਾਹੁੰਦੇ ਆ ਤਾਂ ਉਹਦੀ ਵੀ ਤੁਸੀਂ ਬਾਈ ਜੀ ਤੋਂ ਫੋਟੋ ਮੰਗਾ ਕੇ ਗੱਲਬਾਤ ਬਾਈ ਜੀ ਨਾਲ ਕਰ ਸਕਦੇ ਆ ਵੀਡੀਓ ਵੇਖਣ ਲਈ ਧੰਨਵਾਦ